ਕਹਿੰਦੇ ਇਸ ਥਾਂ ਤੇ ਵੱਡੀ ਤੋਂ ਵੱਡੀ ਸੁੱਖ ਹੈ ਜਿਹੜੀ ਪੂਰੀ ਹੋ ਜਾਂਦੀ ਹੈ। ਜੇ ਕਿਸੇ ਦਾ ਕੰਮ ਹੈ ਰੁਕਿਆ ਤਾਂ ਉਹ ਜਿਹੜਾ ਚੱਲਣ ਲੱਗ ਪੈਂਦਾ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੋਸਤੋ ਬੋਰਡ ਦੇਖ ਰਹੇ ਹੋ, ਇਸ ਬੋਰਡ ਤੇ ਜੋ ਵੀ ਤੁਸੀਂ ਲਿਖੋਗੇ ਕਹਿੰਦਾ ਉਹ ਸੱਚ ਹੋ ਜਾਂਦਾ। ਕੋਈ ਲਿਖਦਾ ਹੈ ਮੇਰੇ ਘਰ ਵਾਲੇ ਨੂੰ ਨੌਕਰੀ ਮਿਲ ਜੇ, ਕੋਈ ਕਹਿੰਦਾ ਮੇਰਾ ਪੁੱਤ ਨਸ਼ੇ ਛੱਡ ਦੇ। ਤਾਂ ਦੋਸਤੋ ਇਹ yogi peer ਦੀ ਥਾਂ ਹੈ ਅੱਜ ਜਿੱਥੇ ਆਏ ਆਪਾਂ। ਇਹ ਡੰਡੇ ਬੰਨ੍ਹ ਕੇ ਕਹਿੰਦੇ ਵੱਡੀ ਤੋਂ ਵੱਡੀ ਬਿਮਾਰੀ ਤੇ ਕੋਈ ਖੜਿਆ ਕੰਮ ਕਹਿੰਦੇ ਠੀਕ ਹੋ ਜਾਂਦਾ। ਤਾਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਆਪਾਂ ਲੋਕਾਂ ਤੋਂ ਵੀ ਜਾਣਕਾਰੀ ਲਵਾਂਗੇ। ਪਹਿਲਾਂ ਦਰਸ਼ਨ ਕਰੋ yogi peer ਦੀ ਯਾਦਗਾਰ ਤੇ। ਤੇ ਕਹਿੰਦੇ ਇੱਥੇ ਇੱਕ ਗੱਲ ਹੋਰ ਵੀ ਕਹਿੰਦੇ ਜੇ ਨੂਨ ਚੜਾ ਦੇਣਾ ਤਾਂ ਬੰਦੇ ਦੀ ਜਿਹੜੀ ਬਿਮਾਰੀ ਆ ਕਹਿੰਦੇ ਉਹ ਠੀਕ ਹੋ ਜਾਂਦੀ ਆ। ਤਾਂ ਦੇਖੋ ਬਹੁਤ ਸਾਰੇ ਨੂਨ ਦੀਆਂ ਥੈਲੀਆਂ ਲੋਕਾਂ ਨੇ ਚੜਾਈਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਾ ਧੰਨ ਧੰਨ ਬਾਬਾ yogi peer ਜੀ ਰੱਲੇ ਵਿਖੇ। ਤਕਰੀਬਨ ਸੱਤ ਸੌ ਸਾਲ ਅੱਠ ਸੌ ਸਾਲ ਪੁਰਾਣਾ ਜਿਹੜਾ ਇਤਿਹਾਸ ਹੈ ਤੇ ਚਹਿਲਾਂ ਦਾ ਇੱਕ ਬਾਬਾ ਹੋਇਆ yogi peer, ਤਾਂ ਉਸ ਦੀ ਇਹ ਜਿਹੜੀ ਯਾਦਗਾਰ ਬਣਾਈ ਹੋਈ ਆ, ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਦੁਨੀਆ ਇੱਥੇ ਦਰਸ਼ਨ ਕਰਨ ਆਉਂਦੀ ਆ ਤੇ ਇੱਕ ਬਹੁਤ ਵੱਡਾ ਮੇਲਾ ਜਿਹੜਾ ਭਰਦਾ। ਤੁਸੀਂ ਜਗ੍ਹਾ ਤੋਂ ਹੀ ਅੰਦਾਜ਼ਾ ਲਾ ਲਓ ਵੀ ਜਿਹੜੀ ਇਸ ਥਾਂ ਤੇ ਜਗ੍ਹਾ ਹੈ ਪੀਰ ਦੀ ਉਹ ਬਹੁਤ ਜ਼ਿਆਦਾ ਹੈਗੀ। ਬਹੁਤ ਲੋਕ ਵਿਸ਼ਵਾਸ ਕਰਦੇ ਨੇ, ਕੁਝ ਲੋਕ ਵਿਸ਼ਵਾਸ ਨਹੀਂ ਕਰਦੇ, ਪਰ ਦੋਸਤੋ ਦੱਸਦੀ ਵੀ ਹਰੇਕ ਬੰਦੇ ਦੀ ਜਿਹੜੀ ਆਪਣੀ ਸ਼ਰਧਾ ਹੁੰਦੀ ਹੈ। ਕਹਿੰਦੇ ਧੰਨੇ ਭਗਤ ਨੇ ਪੱਥਰ ਚੋਂ ਰੱਬ ਪੈਦਾ ਕਰਤਾ ਸੀ, ਕਿਉਂਕਿ ਉਹਦੀ ਸੋਚ ਉੱਥੇ ਖੜੀ ਸੀ ਵੀ ਮੈਂ ਜਿਹੜਾ ਮੇਰੀ ਸ਼ਰਧਾ ਮੈਂ ਇਹਦੇ ਵਿੱਚੋਂ ਰੱਬ ਕੱਢਣਾ ਹੀ ਕੱਢਣਾ। ਤਾਂ ਦੋਸਤੋ ਇਹ ਕਹਾਣੀਆਂ ਝੂਠੀਆਂ ਨਹੀਂ ਬਣੀਆਂ, ਕਿਤੇ ਨਾ ਕਿਤੇ ਜਿਹੜੀਆਂ ਬਿਲਕੁਲ ਇਹ ਕਹਾਣੀਆਂ ਸੱਚੀਆਂ ਨੇ। ਉਸੇ ਤਰ੍ਹਾਂ ਦੋਸਤੋ ਇਸ ਥਾਂ ਤੇ ਜੇ ਕਿਸੇ ਨੇ ਕਹਿੰਦੇ ਸੱਚੇ ਮਨ ਨਾਲ ਸੁੱਖ ਸੁੱਖ ਲਈ ਤਾਂ ਉਹ ਜਿਹੜੀ ਪੂਰੀ ਹੁੰਦੀ ਆ। ਤੇ ਇੱਥੇ ਇੱਕ ਤਲਾਬ ਵੀ ਬਣਿਆ ਹੋਇਆ ਕਹਿੰਦੇ ਜਿੱਥੇ ਨਹਾਉਣ ਨਾਲ ਬਿਮਾਰੀ ਠੀਕ ਹੋ ਜਾਂਦੀ ਆ ਤੇ ਨੂਨ ਚੜਾਉਣ ਨਾਲ ਵੀ ਜਿਹੜੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਜੇ ਕੋਈ ਕਿਸੇ ਦਾ ਕੰਮ ਖੜਿਆ ਹੈਗਾ ਉਹ ਪੂਰਾ ਹੋ ਜਾਂਦਾ। ਜੇ ਕੋਈ ਬਾਹਰ ਜਾਣਾ ਚਾਹੁੰਦਾ ਕਹਿੰਦੇ ਇੱਥੇ ਇੱਕ ਬੋਰਡ ਹੈ ਜਿੱਥੇ ਲੋਕ ਬਹੁਤ ਕੁਝ ਲਿਖ ਕੇ ਜਾਂਦੇ ਆ। ਕੋਈ ਕਹਿੰਦਾ ਮੇਰਾ ਬਾਹਰ ਦਾ ਵੀਜ਼ਾ ਲੱਗ ਜੇ, ਕੋਈ ਕਹਿੰਦਾ ਮੇਰੇ ਭਰਾ ਨੂੰ ਨੌਕਰੀ ਮਿਲ ਜੇ, ਕੋਈ ਕਹਿੰਦਾ ਮੇਰਾ ਘਰ ਵਾਲਾ ਸਹੀ ਕੰਮ ਲੱਗ ਜੇ, ਤੇ ਕੋਈ ਕੁਛ ਹੈ ਨਾ ਵਗੈਰਾ ਵਗੈਰਾ ਬਹੁਤ ਸਾਰਾ ਕੁਛ ਜਿਹੜਾ ਇੱਥੇ ਲਿਖਿਆ ਹੁੰਦਾ। ਤੇ ਉਹ ਬੋਰਡ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਦਰਸ਼ਨ ਕਰੋ ਧੰਨ ਬਾਬਾ yogi peer ਜੀ ਦੀ ਯਾਦਗਾਰ ਦੇ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ। ਪਹਿਲਾਂ ਦੱਸ ਦਈਏ ਵੀ ਜਿਹੜਾ ਇਹ ਰੱਲੇ ਦੇ ਵਿੱਚ ਜਿਹੜੀ ਯਾਦਗਾਰ ਬਣੀ ਹੋਈ ਆ, mansa ਜ਼ਿਲ੍ਹੇ ਦਾ ਇੱਕ ਪਿੰਡ ਹੈ ralla, ਹੈ ਨਾ। ਬਾਅਦ ਚ ਲੋਕ ਕਾਫੀ ਪੁੱਛਦੇ ਆ ਫੋਨ ਕਰਕੇ ਵੀ ਕਿੱਥੇ ਆ ਵੀਰੇ। ਤਾਂ ਦੋਸਤੋ ਪਹਿਲੀ ਰਸਤਾ ਵੀ ਇਹ ਰੱਲੇ ਦੇ ਵਿੱਚ ਬਣੀ ਹੋਈ ਆ, mansa ਜ਼ਿਲ੍ਹੇ ਦੇ ਵਿੱਚ। mansa ਜ਼ਿਲ੍ਹੇ ਦੇ ਦੋ ਪਿੰਡ ਨੇ, ਇੱਕ ralla ਤੇ ਇੱਕ ਜੋਗਾ, ਜਿੱਥੇ ਬਹੁਤ ਵੱਡਾ ਇਤਿਹਾਸ ਹੈ ਚਹਿਲਾਂ ਦਾ। ਤਕਰੀਬਨ ਸੱਤ ਸੌ ਸਾਲ ਪੁਰਾਣੀ ਜਿਹੜੀ ਆਪਾਂ ਕਹਿੰਦੇ yogi peer ਜੀ ਹੋਏ ਨੇ ਇੱਥੋਂ ਦੇ, ਜਿੱਥੋਂ ਚਹਿਲਾਂ ਦਾ ਇਤਿਹਾਸ ਚੱਲਦਾ ਹੈਗਾ। ਤਾਂ ਦੋਸਤੋ ਇਸ ਇਲਾਕੇ ਵਿੱਚ ਬਹੁਤ ਸਾਰੇ ਉਦੋਂ ਚਹਿਲੇ ਹੁੰਦੇ ਸੀਗੇ। ਤਾਂ ਇੱਧਰ ਤੁਸੀਂ ਆਹ ਯਾਦਗਾਰ ਵੇਖ ਲਓ ਵੀ ਇੱਥੇ ਇਹ ਬਹੁਤ ਪੁਰਾਣੀ ਆ, ਹਾਲਾਂਕਿ ਹੁਣ ਢਾਹ ਕੇ ਦੁਬਾਰੇ ਜ਼ਰੂਰ ਨਿਰਮਾਣ ਕਰਤਾ, ਪਰ ਤਕਰੀਬਨ ਬਹੁਤ ਜ਼ਿਆਦਾ ਪੁਰਾਣੀ ਜਿਹੜੀ ਇਹ ਯਾਦਗਾਰ ਇੱਥੇ ਬਣੀ ਹੋਈ ਹੈਗੀ। ਤੇ ਆਜੋ ਹੋਰ ਦਿਖਾਉਂਦੇ ਆ। ਇੱਧਰ ਜਿਹੜੀ ਤੁਸੀਂ ਆਹ ਯਾਦਗਾਰ ਵੇਖ ਰਹੇ ਹੋ, ਇਹ yogi peer ਦੀ ਆ, ਜਿੱਥੇ ਲੋਕ ਮੱਥਾ ਟੇਕਦੇ ਨੇ, ਹਨਾ। ਤਾਂ ਇਸ ਥਾਂ ਤੇ ਲੋਕਾਂ ਵੱਲੋਂ ਜਿਹੜਾ ਮੱਥਾ ਟੇਕਿਆ ਜਾਂਦਾ ਤੇ ਕੋਈ ਵੀ ਜਿਹੜੀ ਸੁੱਖ ਹੈ ਕਹਿੰਦੇ ਉਹ ਪੂਰੀ ਹੋ ਜਾਂਦੀ ਆ। ਹੁਣ ਜਿਨ੍ਹਾਂ ਲੋਕਾਂ ਦੀਆਂ ਪੂਰੀਆਂ ਹੋਈਆਂ ਨੇ ਜਾਣ ਦਿੱਤਾ ਉਹ ਨੇ, ਹਨਾ, ਵੀ ਆਪਾਂ ਸਿਰਫ ਤੁਹਾਨੂੰ ਦੱਸ ਸਕਦੇ ਹਾਂ ਵੀ ਇੰਨਾ ਕੁ ਇਤਿਹਾਸ ਆ ਵੀ ਲੋਕ ਨੇ ਜਿਹੜੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ, ਹਨਾ। ਤਾਂ ਜਦੋਂ ਵੀ ਮੇਲਾ ਭਰਦਾ ਤਾਂ ਦੋਸਤੋ ਨਜ਼ਾਰੇ ਮੇਲੇ ਦੇ ਜਿਹੜੇ ਵੇਖਣ ਵਾਲੇ ਹੁੰਦੇ ਆ, ਬਹੁਤ ਵੱਡੀ ਸੰਖਿਆ ਦੇ ਵਿੱਚ ਗਿਣਤੀ ਦੇ ਵਿੱਚ ਲੋਕ ਆਉਂਦੇ ਆ। ਤੇ ਇਧਰ ਮਠਿਆਈ ਦੇ ਡੱਬੇ ਦੇਖ ਲਓ ਵੀ ਕਿੰਨੇ ਜ਼ਿਆਦਾ ਚੜ੍ਹਦੇ ਆ। ਤੁਸੀਂ ਆਉਂਗੇ ਤਾਂ ਤਕਰੀਬਨ ਵੀਹ ਪੱਚੀ ਤਾਂ ਤੁਹਾਡੇ ਸਾਹਮਣੇ ਜਿਹੜੇ ਚੜ੍ਹਨੇ ਲੱਗ ਰਹੇ ਹੁੰਦੇ ਆ, ਵੀ ਇੰਨਾ ਕੁ ਜ਼ਿਆਦਾ ਲੋਕ ਸ਼ਰਧਾ ਰੱਖਦੇ ਆ। ਤੇ ਆਜੋ ਇੱਧਰ ਚੱਲਦੇ ਆ ਤੇ ਇੱਧਰ ਆ ਦੇਖੋ ਦੋਸਤੋ, ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੇ ਚੱਲਿਓ, ਵਧੀਆ ਲੱਗੀ ਤਾਂ, ਹੈ ਨਾ। ਇੱਕ ਵਾਰ ਫੇਰ ਦੱਸਦੀ ਵੀ ਕੋਈ ਪਖੰਡ ਕਹਿੰਦਾ ਤੇ ਕੋਈ ਸੱਚਾਈ ਮੰਨਦਾ, ਪਰ ਵੀ ਬੰਦੇ ਦੀ ਹਰੇਕ ਦੀ ਆਪਣੀ ਸ਼ਰਧਾ ਹੁੰਦੀ ਆ, ਹੈ ਨਾ। ਤਾਂ ਇੱਧਰ ਦੇਖੋ ਤੁਸੀਂ ਨੂਨ ਦੀਆਂ ਥੈਲੀਆਂ, ਇੱਕ ਸਪੈਸ਼ਲ ਵੱਡਾ ਟੋਕਰਾ ਕਹਿੰਦੀ ਲਾਇਆ ਹੋਏਗਾ ਨੂਨ ਦੀਆਂ ਥੈਲੀਆਂ ਵਾਸਤੇ, ਕਿਉਂਕਿ ਨੂਨ ਬਹੁਤ ਜ਼ਿਆਦਾ ਚੜ੍ਹਦਾ। ਨੂਨ ਤੇ ਮਾਂਜੇ ਕਹਿੰਦੇ ਜੇ ਕਿਸੇ ਦੀ ਬਿਮਾਰੀ ਹੋਵੇ, ਹੈ ਨਾ, ਕਈ ਸਾਲਾਂ ਤੋਂ ਠੀਕ ਨਹੀਂ ਹੁੰਦੀ, ਤਾਂ ਇੱਥੇ ਨੂਨ ਚੜਾ ਕੇ ਕਹਿੰਦੇ ਉਹਦੀ ਬਿਮਾਰੀ ਹੈ ਜਿਹੜੀ ਠੀਕ ਹੋ ਜਾਂਦੀ ਹੈ। ਤੇ ਇੱਧਰ ਬਾਬੇ ਜੀ ਦੀ ਆਹ ਦੇਖ ਲਓ ਤੁਸੀਂ ਤਸਵੀਰ ਬਣੀ ਹੋਈ ਆ, ਘੋੜੀ ਤੇ ਜਿਹੜੇ ਬੈਠੇ ਹੋਏ ਨੇ। ਤੇ ਇੱਕ ਤਲਾਅ ਹੈ ਕਹਿੰਦੇ ਜਿਹਦੇ ਵਿੱਚ ਨਹਾਉਣ ਨਾਲ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਹਨਾ। ਤਾਂ ਇੱਧਰ ਆ ਜਿਹੜਾ ਘੋੜੇ ਤੇ ਬਾਬਾ ਬੈਠਾ, ਤੁਸੀਂ ਆਹ ਵੇਖ ਲਓ ਇੱਕ ਤਸਵੀਰ। ਨਾਲ ਦੀ ਨਾਲ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰੇ ਚੱਲਿਓ। ਇੱਕ ਵਾਰ ਫੇਰ ਦੱਸਦਾ ਵੀ ਰੱਲੇ ਦੇ ਪਿੰਡ mansa ਜ਼ਿਲ੍ਹੇ ਦਾ ਪਿੰਡ ਹੈ ralla, ਤੇ ਉੱਥੇ ਜਿਹੜੀ yogi peer ਦੀ ਯਾਦਗਾਰ ਬਣੀ ਹੋਈ ਆ। ਆਹ ਦੇਖੋ ਇਹ ਸਰੋਵਰ ਹੈ, ਕਹਿੰਦੇ ਇੱਥੇ ਤਲਾਈ ਬਣੀ ਹੋਈ ਆ ਵੀ ਜਿੱਥੇ ਨਹਾਉਣ ਨਾਲ ਸਾਰੇ ਰੋਗ ਠੀਕ ਹੋ ਜਾਂਦੇ ਆ। ਤਾਂ ਦੋਸਤੋ ਵੀਡੀਓ ਕਿਵੇਂ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।